ਹਾਂਜੀ ਵੀਰ, ਜਿੰਨੇ ਵੀ ਆਪਣੇ ਭਰਾ ਜੁੜੇ ਹੋਏ ਨੇ ਵੀਡੀਓ ਦੇ ਨਾਲ, ਆਜੋ ਤੁਹਾਨੂੰ ਦੱਸੀਏ ਅੱਜ ਬਹੁਤ ਹੀ ਖਾਸ ਨੁਕਤਾ। ਜਿਹੜੇ ਕਬੂਤਰਾਂ ਦੇ ਬੱਚਿਆਂ ਦੇ ਖੰਭ ਖਾਧੇ ਜਾਂਦੇ ਨੇ ਨਾ, ਛੋਟੇ ਛੋਟੇ ਬੱਚਿਆਂ ਦੇ ਕੋਈ ਚੀਜ਼ ਖੰਭ ਖਾ ਜਾਂਦੀ ਹੈ, ਅੱਜ ਉਹਦਾ ਆਪਾਂ 100 ਦੇ ਵਿੱਚੋਂ 100% ਪੱਕਾ ਇਲਾਜ। ਆ ਜਿਹੜਾ ਕਬੂਤਰ ਸਕਰੀਨ ਦੇ ਉੱਤੇ ਚੱਲ ਰਿਹਾ, ਸਕਰੀਨ ਦੇ ਉੱਤੇ ਫੋਟੋ ਲੱਗੀ ਹੋਈ ਆ, ਲਾਲ ਸਿਰਾ ਕਬੂਤਰ ਆ, ਦਾੜ੍ਹੀ ਵਾਲਾ। ਇਹ ਕਬੂਤਰ ਸਾਤੋਂ ਕੋਈ ਫਰੀ ਵੀ ਨਹੀਂ ਸੀ ਲੈਂਦਾ। ਜੇ ਕਿਸੇ ਨੂੰ ਕਹਿੰਦੇ ਸੀ ਵੀ ਬਾਈ ਆ ਲੈ ਜਾ ਬੱਚਾ ਪਾਲ ਲਈਂ, ਤਾਂ ਅਗਲਾ ਦੂਰ ਦੀ ਹੋ ਕੇ ਲੰਘਦਾ ਸੀਗਾ। ਇਹਦੇ ਸਰੀਰ ਦੇ ਉੱਤੇ ਇੱਕ ਵੀ ਖੰਭ ਨਹੀਂ ਸੀ ਬਾਈ ਰਿਹਾ, ਪਤਾ ਨਹੀਂ ਕੋਈ ਚੀਜ਼ ਚੁੱਗ ਗਈ ਸੀਗੀ, ਸਾਰੇ ਖੰਭ ਇਹਦੇ ਖਾਧੇ ਗਏ ਸੀਗੇ। ਅੱਜ ਇਹ ਕਬੂਤਰ ਸਾਡੇ ਖੁੱਡੇ ਦਾ ਸ਼ਿੰਗਾਰ ਹੈ, ਸਾਡੇ ਖੁੱਡੇ ਦਾ ਮੇਨ, ਖੁੱਡੇ ਦਾ ਸ਼ਿੰਗਾਰ ਬਣਿਆ ਹੋਇਆ ਕਬੂਤਰ ਆਹ, ਜਿਹੜੀ ਮੈਂ ਫੋਟੋ ਸਕਰੀਨ ਦੇ ਉੱਤੇ ਪਾਈ ਹੋਈ ਹੈ। ਆ ਜਿਹੜਾ ਦਾੜ੍ਹੀ ਵਾਲਾ ਕਬੂਤਰ ਲੱਗਿਆ ਵਾ ਸਕਰੀਨ ਤੇ, ਕਿਸੇ ਦਿਨ ਜਦੋਂ ਇਹ ਬੱਚਾ ਸੀਗਾ, ਸਾਰੇ ਹੀ ਖੰਭ ਕੋਈ ਚੀਜ਼ ਖਾ ਗਈ ਸੀ, ਸਾਤੋਂ ਕੋਈ ਫਰੀ ਵੀ ਨਹੀਂ ਸੀ ਲਿਆਂਦਾ ਇਹਨੂੰ, ਜਮਾਂ ਹੀ ਐਂ ਸੀਗਾ, ਬਿਲਕੁਲ ਇਹ ਗੰਜਾ ਹੋਇਆ ਵਾ। ਆਜੋ ਆਪਾਂ ਗੱਲ ਕਰੀਏ 100 ਦੇ ਵਿੱਚੋਂ 100% ਪੱਕਾ ਇਲਾਜ ਬੱਚਿਆਂ ਦੇ ਖੰਭਾਂ ਦਾ, ਜਿਹੜੀ ਚੀਜ਼ ਖਾਂਦੀ ਆ। ਆਜੋ ਜੁੜ ਜਾਓ ਵੀਡੀਓ ਦੇ ਨਾਲ ਵੀਰੇ। ਹਾਂਜੀ ਵੀਰ, ਲਓ ਜੀ, ਆਹ ਆਪਾਂ ਸਕਰੀਨ ਦੇ ਉੱਤੇ ਪੋਸਟਰ ਚਲਾਤਾ। ਸਾਰਿਆਂ ਤੋਂ ਪਹਿਲਾਂ ਤੁਸੀਂ ਕੀ ਕਰਨਾ, ਕਿਸੇ ਵੀ ਮੈਡੀਕਲ ਸਟੋਰ ਦੇ ਉੱਤੇ ਜਾ ਕੇ ਜਾਂ ਕਰਿਆਨੇ ਦੀ ਦੁਕਾਨ ਦੇ ਉੱਤੇ ਜਾ ਕੇ ਕੂਲਿੰਗ ਪਾਊਡਰ ਲੈਣਾ, ਵਧੀਆ ਕੰਪਨੀ ਦਾ ਕੂਲਿੰਗ ਪਾਊਡਰ, ਜਿਹੜਾ ਆਪਾਂ ਗਰਮੀ ਦੇ ਵਿੱਚ ਆਪਣੇ ਸਰੀਰ ਦੇ ਉੱਤੇ ਲਾਉਂਦੇ ਆ, ਆਪਾਂ ਪਿੱਤ ਤੋਂ ਵਰਤਦੇ ਆ ਜਿਹੜਾ ਪਾਊਡਰ। ਮੈਡੀਕਲ ਸਟੋਰ ਦੇ ਉੱਤੇ ਜਾ ਕੇ ਜਾਂ ਕਰਿਆਨੇ ਦੀ ਸਟੋਰ ਤੇ ਜਾ ਕੇ ਵਧੀਆ ਕੰਪਨੀ ਦਾ ਕੋਈ ਵੀ ਹੋਵੇ ਕੂਲਿੰਗ ਪਾਊਡਰ, ਉਹ ਲੈਣਾ ਆਪਾਂ ਨੇ। ਕਰਨਾ ਕੀ ਹੈ, ਚਾਹੇ ਤੁਹਾਡੇ ਬੱਚਿਆਂ ਦੇ ਫੰਘ, ਜਿਹੜੇ ਖੰਭ ਨੇ ਛੋਟੇ ਹੁੰਦਿਆਂ ਦੇ, ਟਿੱਡੀ ਖਾਂਦੀ ਆ, ਚਾਹੇ ਖੰਭ ਛਿਪਕਲੀ ਨੇ ਖਾਧੇ ਨੇ, ਚਾਹੇ ਖਟਮਲਾਂ ਨੇ ਖੰਭ ਚੁਗੇ ਨੇ ਬੱਚਿਆਂ ਦੇ, ਚਾਹੇ ਵੀਰੇ ਤੁਹਾਡਾ ਜੋੜਾ ਜਿਹੜਾ ਬੱਚਿਆਂ ਦੇ ਮਾਂ ਪਿਓ ਨੇ ਜਾਂ ਹੋਰ ਕਬੂਤਰ ਹੈ ਕੋਈ ਖੁੱਡੇ 'ਚ, ਕੋਈ ਵੀ ਚੀਜ਼ ਹੈ ਲਾ ਲਓ, ਤੁਹਾਡੇ ਕਬੂਤਰਾਂ ਦੇ ਬੱਚਿਆਂ ਦੇ ਖੰਭ ਖਾਂਦੀ ਹੈ ਨਾ ਰਾਤ ਨੂੰ, 100 ਦੇ ਵਿੱਚੋਂ ਵੀਰੇ 101% ਪੱਕਾ ਇਲਾਜ ਆਹ ਕੂਲਿੰਗ ਪਾਊਡਰ।
ਇਹ ਮੇਰਾ ਵੀਰ ਮੈਂ ਮਜ਼ਾਕ ਨਹੀਂ ਕਰ ਰਿਹਾ, ਬਿਲਕੁਲ ਸੀਰੀਅਸ ਗੱਲ ਹੈ। 100 ਦੇ ਵਿੱਚੋਂ 101% ਵੀਰੇ ਪੱਕਾ ਇਲਾਜ ਆ। ਜਿਹੜਾ ਕਬੂਤਰ ਸਕਰੀਨ ਦੇ ਉੱਤੇ ਲੱਗਿਆ ਹੋਇਆ ਨਾ, ਇਹ ਬੱਚਾ ਕੋਈ ਫ੍ਰੀ ਵੀ ਨਹੀਂ ਤੀ ਸਾਤੋਂ ਲਿਆਂਦਾ। ਅੱਜ ਦੇਖ ਲਓ ਖੁੱਡੇ ਦਾ ਸ਼ਿੰਗਾਰ ਬਣਿਆ ਹੋਇਆ ਹੈ ਕਬੂਤਰ। ਆਹ ਕੂਲਿੰਗ ਪਾਊਡਰ ਨੇ ਹੀ ਬਚਾਇਆ ਇਹ। ਕਰਨਾ ਕੀ ਆਪਾਂ ਨੇ, ਰਾਤ ਨੂੰ ਜਦੋਂ ਹਨੇਰਾ ਹੋਣ ਤੋਂ ਪਹਿਲਾਂ ਜਿਹੜਾ ਕੂਲਿੰਗ ਪਾਊਡਰ ਹੈ, ਬੱਚਿਆਂ ਦੇ ਆਲ੍ਹਣੇ ਦੇ ਵਿੱਚ ਜਿੱਥੇ ਬੱਚਾ ਬੈਠਾ, ਚੰਗੀ ਤਰ੍ਹਾਂ ਸਾਫ਼ ਕਰਕੇ ਪਾਊਡਰ ਦਾ ਛਿੜਕਾਅ ਕਰ ਦਿਓ। ਬੱਚਿਆਂ ਦੇ ਜਿਹੜੇ ਖੰਭ ਨੇ, ਬੱਚੇ ਦੀਆਂ ਅੱਖਾਂ, ਨੱਕ, ਅੱਖਾਂ ਤੇ ਨੱਕ ਦੇ ਵਿੱਚ ਇਹ ਪਾਊਡਰ ਨਹੀਂ ਪੈਣਾ ਚਾਹੀਦਾ ਬੱਚੇ ਦੇ। ਬਾਕੀ ਸਰੀਰ ਦੇ ਉੱਤੇ, ਗਰਦਨ ਤੇ, ਪੂੰਛ ਤੇ, ਕੱਛਾਂ ਦੇ ਥੱਲੇ ਚੰਗੀ ਤਰ੍ਹਾਂ ਇਹ ਪਾਊਡਰ ਬੱਚਿਆਂ ਦੇ ਉੱਤੇ ਛਿੜਕ ਦਿਓ ਤੁਸੀਂ ਰਾਤ ਨੂੰ। 4 ਤੋਂ 5 ਦਿਨ ਲਗਾਤਾਰ ਤੁਸੀਂ ਇਹ ਜਿਹੜਾ ਕੋਰਸ ਕਰਨਾ, ਸ਼ਾਮ ਨੂੰ ਹਨੇਰਾ ਹੋਣ ਤੋਂ ਪਹਿਲਾਂ ਬੱਚਿਆਂ ਦੇ ਉੱਤੇ ਤੁਸੀਂ ਇਹ ਪਾਊਡਰ ਦਾ ਛਿੜਕਾਅ ਕਰੋ 4-5 ਦਿਨ ਲਗਾਤਾਰ। ਜਿੱਥੇ ਬੱਚਿਆਂ ਦੇ ਖੰਭ ਖਾਧੇ ਹੋਏ ਨੇ ਉੱਥੇ ਹੀ ਰੁਕ ਜਾਣਗੇ ਬਾਈ। ਜਿਹੜਾ ਖੰਭ ਖਾਧਾ ਵੀ ਗਿਆ ਤੁਹਾਡੇ ਬੱਚੇ ਦਾ, 15 ਦਿਨਾਂ ਤੱਕ ਉਹ ਦੁਬਾਰਾ ਖੰਭ ਆਉਣਾ ਸ਼ੁਰੂ ਹੋ ਜੂ। ਜਿਹੜਾ ਖੰਭ ਕੋਈ ਚੀਜ਼ ਖਾ ਵੀ ਗਈ, ਉਹਨੇ ਉੱਥੇ ਹੀ ਰੁਕ ਜਾਣਾ, ਅੱਗੇ ਨਹੀਂ ਵੱਧਦਾ। 15ਵੇਂ ਦਿਨ ਦੁਬਾਰ ਤੋਂ ਤੁਹਾਡਾ ਜਿਹੜਾ ਖੰਭ ਖਾਧਾ ਗਿਆ, ਉਹ ਖੰਭ ਦੁਬਾਰਾ ਆਉਣਾ ਸ਼ੁਰੂ ਹੋ ਜਾਣਾ। ਇਹ ਵੀਰੇ ਜਿਹੜੇ ਵੀਰਾਂ ਦੇ ਖੁੱਡਿਆਂ ਦੇ ਵਿੱਚ ਆਹ ਪ੍ਰੋਬਲਮ ਆਈ ਹੋਈ ਹੈ ਨਾ, ਤੁਹਾਡੇ ਬੱਚਿਆਂ ਦੇ ਕੋਈ ਚੀਜ਼ ਖੰਭ ਖਾ ਰਹੀ ਹੈ, ਕੋਈ ਕਬੂਤਰਾਂ ਦੀਆਂ ਚੁੰਝਾਂ ਕੱਟਣ ਦੀ ਲੋੜ ਨਹੀਂ, ਕੋਈ ਵੀਰੇ ਖਾਈ ਕਾਲਾ ਟੈਕ ਜਾਂ ਹੋਰ ਸਪਰੇਅ ਮਾਰਨ ਦੀ ਲੋੜ ਨਹੀਂ। ਆਹ ਪਾਊਡਰ ਛਿੜਕ ਦਿਓ ਬਾਈ ਬੱਚਿਆਂ ਦੇ ਉੱਤੇ, 100 ਦੇ ਵਿੱਚੋਂ ਵੀਰੇ 100% ਪੱਕਾ ਇਲਾਜ ਆ, ਮੈਂ ਹਿੱਕ ਥਾਪੜ ਕੇ ਕਹਿਣਾ। ਆਹ ਕੂਲਿੰਗ ਪਾਊਡਰ ਲੈਣਾ ਆਪਾਂ, ਜਿਹੜਾ ਗਰਮੀ ਦੇ ਵਿੱਚ ਆਪਾਂ ਵਰਤਦੇ ਆ ਨਾ, ਕੋਈ ਵੀ ਕੂਲਿੰਗ ਪਾਊਡਰ ਹੋਵੇ, ਹੋਵੇ ਵਧੀਆ ਕੰਪਨੀ ਦਾ ਮੰਨ ਲਓ, ਹਨਾ, ਮੈਡੀਕਲ ਤੋਂ ਲੈ ਲਓ, ਚਾਹੇ ਮੈਂ ਕਿਸੇ ਕਰਿਆਨੇ ਦੀ ਦੁਕਾਨ ਤੋਂ ਲੈ ਲਓ, ਵਧੀਆ ਕੰਪਨੀ ਦਾ ਹੋਵੇ ਮੰਨ ਲਾ, ਇਹਦੇ ਚੋਂ ਬਾਸ਼ਨਾ ਜਿਹੜੀ ਵਧੀਆ ਬਾਸ਼ਨਾ ਆਉਂਦੀ ਹੋਵੇ। ਹਨੇਰਾ ਹੋਣ ਤੋਂ ਪਹਿਲਾਂ ਆਪਣੇ ਬੱਚਿਆਂ ਦੇ ਉੱਤੇ ਛਿੜਕ ਆਓ ਜਾ ਕੇ। ਹੁਣ ਜਦ ਤੋਂ ਸਾਡੇ ਨਾਲ ਇਹ ਵਾਕਿਆ ਹੋਇਆ, ਅਸੀਂ ਤਾਂ ਬਾਈ ਜਦ ਬੱਚਿਆਂ ਦੇ ਖੰਭ ਆ ਜਾਂਦੇ ਨੇ, ਆਪਾਂ ਤਾਂ ਹਫ਼ਤੇ ਦੇ ਵਿੱਚ ਇੱਕ ਦੋ ਵਾਰ ਬੱਚਿਆਂ ਦੇ ਉੱਤੇ ਪਾਊਡਰ ਦਾ ਛਿੜਕਾਅ ਕਰ ਦਈਦਾ, ਨਾ ਕੋਈ ਟਿੱਡੀ ਆਵੇ, ਨਾ ਕੋਈ ਮੱਕੜੀ ਆਵੇ, ਨਾ ਕੋਈ ਕਿਰਲੀ ਆਵੇ, ਨਾ ਬਾਈ ਕੋਈ ਕਬੂਤਰ ਨੇੜੇ ਲੱਗੇ। ਸਵਾਲ ਇਹ ਵੀਰੇ ਪੈਦਾ ਨਹੀਂ ਹੁੰਦਾ ਜਦੋਂ ਆਹ ਪਾਊਡਰ ਛਿੜਕਤਾ ਵੀ ਤੁਹਾਡੇ ਬੱਚਿਆਂ ਦੇ ਖੰਭ ਕੋਈ ਚੀਜ਼ ਖਾ ਜੂ। ਮੇਰਾ ਭਰਾ ਆਹ ਨੁਕਤਾ ਵਰਤ ਕੇ ਦੇਖਿਓ, ਯਾਦ ਰੱਖੋਗੇ ਵੀ ਤੁਹਾਨੂੰ ਗਿੱਲ ਬਾਈ ਨੇ ਦੱਸਿਆ ਤੀ।
ਬਹੁਤ ਹੀ ਵੀਰੇ ਖਾਸ ਨੁਕਤਾ ਮੇਰਾ ਭਰਾ, ਇਹ ਨੁਕਤਾ ਅੱਜ ਤੱਕ ਕਿਸੇ ਨੇ ਪਹਿਲਾਂ ਦੱਸਿਆ ਨਹੀਂ ਮੇਰਾ ਵੀਰ। ਹੋਰ ਤਾਂ ਬੰਦਿਆਂ ਨੇ ਨੁਕਤੇ ਬਹੁਤ ਦੱਸੇ ਨੇ, ਚਲੋ ਸਾਰੇ ਬੰਦੇ ਸਤਿਕਾਰਯੋਗ ਨੇ ਆਪਣੇ ਖਿਲਾਰੀ, ਪਰ ਆਹ ਮੇਰੇ ਵਾਲਾ ਨੁਕਤਾ ਇੱਕ ਵਾਰ ਵਰਤ ਕੇ ਵੀਰੇ ਦੇਖਿਓ। ਜਿਹੜੇ ਬੱਚਿਆਂ ਦੇ ਖੰਭ ਟਿੱਡੀ, ਮੱਕੜੀ, ਕਿਰਲੀ, ਚਾਹੇ ਕਬੂਤਰਾਂ ਦਾ ਜੋੜਾ ਬੱਚਿਆਂ ਦੇ ਖੰਭ ਖਾਂਦਾ ਨਾ, ਤੁਹਾਡੇ ਬੱਚਿਆਂ ਦੇ ਖੰਭ ਚੁਗਦਾ ਰਾਤ ਨੂੰ, ਆਹ ਪਾਊਡਰ ਛਿੜਕ ਦਿਓ, ਕੂਲਿੰਗ ਪਾਊਡਰ। 5 ਕੁ ਦਿਨ ਲਗਾਤਾਰ ਬੱਚਿਆਂ ਦੇ ਉੱਤੇ ਪਾਊਡਰ ਛਿੜਕ ਦਿਓ, ਮੈਂ ਕਹਿੰਦਾ ਸਵਾਲ ਹੀ ਪੈਦਾ ਨਹੀਂ ਤੁਹਾਡੇ ਬੱਚਿਆਂ ਦੇ ਲਾਗੇ ਵੀ ਕੋਈ ਚੀਜ਼ ਲੱਗ ਜੂ। ਅਗ ਜਿਉਂਦੀ ਜਾਗਦੀ ਆਹ ਫੋਟੋ ਹੈ ਜਿਹੜੀ ਸਕਰੀਨ ਦੇ ਉੱਤੇ ਲੱਗੀ ਹੋਈ ਆ, ਆਹ ਜਿਹੜੀ ਸਕਰੀਨ ਦੇ ਉੱਤੇ ਫੋਟੋ ਚੱਲਦੀ ਆ ਕਬੂਤਰ, ਦਾੜ੍ਹੀ ਵਾਲਾ ਕਬੂਤਰ, ਇਹ ਕਬੂਤਰ ਖੁਦ ਬਾਈ ਅਸੀਂ ਬਚਾਇਆ ਹੋਇਆ। ਇਹਨੂੰ ਦੇਖਣ ਨੂੰ ਜੀ ਨਹੀਂ ਸੀ ਕਰਦਾ ਇਹਦੇ ਕੰਨੀ। ਇਹਦਾ ਇੱਕ ਵੀ ਖੰਭ ਨਹੀਂ ਸੀ ਸਰੀਰ ਦੇ ਉੱਤੇ ਰਿਹਾ ਇਹ ਕਬੂਤਰ ਦਾ, ਸਾਰੇ ਖੰਭ ਕੋਈ ਚੀਜ਼ ਚੁੱਗ ਗਈ ਤੀ ਬਾਈ। ਪਤਾ ਨਹੀਂ ਕਬੂਤਰ ਖਾ ਗਏ ਜਾਂ ਕਿਰਲੀ ਖਾ ਗਈ, ਟਿੱਡੀ ਖਾ ਗਈ, ਪਤਾ ਨਹੀਂ। 4 ਤੋਂ 5 ਕੁ ਦਿਨਾਂ ਦੇ ਵਿੱਚ ਵਿੱਚ ਇਹ ਬੱਚਾ ਜਮਾਂ ਹੀ ਗੰਜਾ ਹੋ ਗਿਆ ਸੀ, ਇੱਕ ਵੀ ਖੰਭ ਨਹੀਂ ਤੀ ਬਾਈ ਇਹਦੇ ਸਰੀਰ ਦੇ ਉੱਤੇ ਰਿਹਾ। ਜਦ ਤੋਂ ਅਸੀਂ ਆਹ ਪਾਊਡਰ ਲੱਗ ਗਏ ਛਿੜਕਣ, ਇਹ ਬੱਚਾ ਉੜਿਆ ਤਾਂ 10 ਫਰ ਸਾਫ਼ ਹੋ ਕੇ ਜਾ ਕੇ, ਕਿਉਂਕਿ ਬੱਚਾ ਤੀ ਜਦੋਂ, ਉਦੋਂ ਤਾਂ ਵਿਚਾਰੇ ਦੇ ਖੰਭੇ ਨਹੀਂ ਆਏ ਇਹਦੇ। 10 ਫਰ ਸਾਫ਼ ਹੋ ਕੇ ਆਹ ਦੇਖ ਲਓ, ਅੱਜ ਖੁੱਡੇ ਦਾ ਸ਼ਿੰਗਾਰ ਬਣਿਆ ਪਿਆ ਇਹ ਕਬੂਤਰ। ਇਹਦੇ ਸਾਰੇ ਖੰਭ ਪ੍ਰੋਪਰ ਆ ਗਏ ਬਾਈ। ਅੱਜ ਬੱਚੇ ਵੀ ਕੱਢ ਰਿਹਾ ਤੇ ਉੜਦਾ ਵੀ ਆ ਇਹ ਘਰੇ ਕਬੂਤਰ, ਬਾਜੀ ਵੀ ਉੜਿਆ ਹੋਇਆ ਇਹ ਆਪਣੇ ਕੋਲ, ਬਾਜੀ ਵੀ ਆਪਾਂ ਛੱਡਿਆ ਹੋਇਆ ਆ ਕਬੂਤਰ। ਮੇਰਾ ਵੀਰਾ ਨੋਟ ਕਰ ਲਿਓ ਨੁਕਤਾ, 100 ਦੇ ਵਿੱਚੋਂ 100% ਪੱਕਾ ਇਲਾਜ ਕੂਲਿੰਗ ਪਾਊਡਰ। ਜਿਹੜੇ ਬੱਚਿਆਂ ਦੇ ਖੰਭ ਕੋਈ ਚੀਜ਼ ਚੁਗਦੀ ਆ, ਮੁੜ ਕੇ ਤੁਹਾਡੇ ਬੱਚਿਆਂ ਦੇ ਲਾਗੇ ਵੀ ਨਹੀਂ ਲੱਗੂ। ਫੰਗ ਤਾਂ ਉਹਨੇ ਕੀ ਖਾਣੇ ਨੇ, ਬੱਚਿਆਂ ਦੇ ਲਾਗੇ ਵੀ ਨਹੀਂ ਵੀਰੇ ਲੱਗੂ। ਬੱਚਿਆਂ ਦੇ ਆਲ੍ਹਣੇ ਦੇ ਵਿੱਚ, ਜਿੱਥੇ ਬੱਚੇ ਬੈਠਦੇ ਨੇ, ਆਲ੍ਹਣੇ ਦੇ ਵਿੱਚ ਪਾਊਡਰ ਛਿੜਕ ਦਿਓ। ਬੱਚਿਆਂ ਦੇ ਖੰਭਾਂ ਦੇ ਕੱਛਾਂ ਦੇ ਥੱਲੇ, ਪੂੰਛ ਦੇ ਥੱਲੇ ਚੰਗੀ ਤਰ੍ਹਾਂ ਪਾਊਡਰ ਛਿੜਕ ਦਿਓ। ਸਵਾਲ ਇਹ ਪੈਦਾ ਨਹੀਂ ਬਾਈ ਵੀ ਤੁਹਾਡੇ ਬੱਚਿਆਂ ਦੇ ਲਾਗੇ, ਖੰਭਾਂ ਦੇ ਲਾਗੇ ਕੋਈ ਚੀਜ਼ ਲੱਗ ਜੂਗੀ, ਚਾਹੇ ਟਿੱਡੀ ਆ, ਚਾਹੇ ਮੱਕੜੀ ਆ, ਚਾਹੇ ਖਟਮਲ ਆ, ਚਾਹੇ ਵੀਰੇ ਕਿਰਲੀ ਆ, ਚਾਹੇ ਕਬੂਤਰਾਂ ਦਾ ਕੋਈ ਜੋੜਾ। 100 ਦੇ ਵਿੱਚੋਂ 100% ਪੱਕਾ ਇਲਾਜ। ਕਰਕੇ ਦੇਖਿਓ ਮੇਰੇ ਭਰਾ, ਜਿਨ੍ਹਾਂ ਨੂੰ ਇਹ ਪ੍ਰੋਬਲਮ ਆਈ ਹੋਈ ਹੈ।